ਸਤਿ ਸ਼੍ਰੀ ਅਕਾਲ ਦੋਸਤੋ, Sabab Media channel ਦੇ ਪ੍ਰੋਗਰਾਮ ਬਾਤਾਂ ਮੁਲਾਕਾਤਾਂ ਦੇ ਵਿੱਚ ਅਸੀਂ ਇੱਕ ਵਾਰ ਫੇਰ ਹਾਜ਼ਰ ਹਾਂ। ਸੋ ਵੱਖ-ਵੱਖ ਵਿਸ਼ਿਆਂ ਦੇ ਵਿੱਚ ਅੱਜ ਅਸੀਂ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਮੌਜੂਦ ਨੇ ਸ਼੍ਰੀ ਅਵਤਾਰ ਨੰਗਲੀਆਂ ਜੀ, ਜਿਨ੍ਹਾਂ ਦਾ ਪੱਤਰਕਾਰੀ ਦੇ ਖੇਤਰ ਵਿੱਚ ਲੇਖਕ ਦੇ ਤੌਰ ਤੇ ਤੇ ਥੀਏਟਰ ਦੇ ਵਿੱਚ ਇੱਕ ਵੱਡਾ ਨਾਮ ਹੈ, ਜੋ ਕਿ ਸਮਾਜਿਕ ਮਸਲਿਆਂ ਦੇ ਵਿੱਚ ਬਹੁਤ ਵੱਡੀ ਸਮਝ ਰੱਖਦੇ ਨੇ। ਸੋ ਅੱਜ ਦੇ ਅਸੀਂ ਇਹਨਾਂ ਨਾਲ ਪੰਜਾਬ ਦੇ ਵੱਖ-ਵੱਖ ਮੌਜੂਦਾ ਹਾਲਾਤਾਂ ਤੇ ਗੱਲਬਾਤ ਕਰਾਂਗੇ। ਸੋ ਅਵਤਾਰ ਨੰਗਲੀਆ ਜੀ, ਤੁਹਾਡਾ ਇਸ ਪ੍ਰੋਗਰਾਮ ਬਾਤਾਂ ਮੁਲਾਕਾਤਾਂ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਸੁਖਪਾਲ ਜੀ।
ਸੋ ਸਾਡਾ ਅੱਜ ਦਾ ਜਿਹੜਾ ਪਹਿਲਾ ਤੁਹਾਡੇ ਲਈ ਜਿਹੜਾ ਸਵਾਲ ਹੈ ਜੀ, ਉਹ ਜੋ ਪੰਜਾਬ ਦੇ ਮੌਜੂਦਾ ਹਾਲਾਤ ਨੇ, ਜੋ ਨੌਜਵਾਨੀ ਦੇ ਹਾਲਾਤ ਨੇ, ਉਹਨਾਂ ਦੇ ਬਾਰੇ ਵਿੱਚ ਤੁਹਾਡਾ ਕੀ ਕਹਿਣਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਜੀ, ਬਿਲਕੁਲ ਕੋਈ ਸ਼ੱਕ ਨਹੀਂ ਹੈਗਾ ਵੀ ਅੱਜ ਦੇ ਜੋ ਪੰਜਾਬ ਦੇ ਹਾਲਾਤ ਨੇ, ਖਾਸ ਕਰਕੇ ਜੇ ਆਪਾਂ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ ਤਾਂ ਪੀੜ੍ਹੀ ਤੇ ਨੌਜਵਾਨ ਜਿਹੜੀ ਪੀੜ੍ਹੀ ਹੈ, ਬੇਸ਼ੱਕ ਉਹ ਡਿਗਰੀਆਂ ਕਰ ਜਾਂਦੀ ਹੈ, ਪੜ੍ਹ ਜਾਂਦੀ ਹੈ, ਕਾਲਜ ਵਾਧੂ ਨੇ, ਯੂਨੀਵਰਸਿਟੀਆਂ ਵੱਧ ਨੇ, ਪਰ ਕਈ ਤਰ੍ਹਾਂ ਦੇ ਉਹਦੇ ਤੇ ਸਵਾਲੀਆ ਚਿੰਨ੍ਹ ਨੇ, ਜਿਹੜੇ ਕਈ ਸਵਾਲ ਖੜ੍ਹੇ ਹੁੰਦੇ ਨੇ ਨੌਜਵਾਨਾਂ ਨੂੰ ਲੈ ਕੇ ਕਿ ਇਹ ਨਸ਼ੇੜੀ ਬਹੁਤ ਨੇ, ਇਹ ਕੰਮ ਨਹੀਂ ਕਰਦੇ, ਇਹ ਜਲਦੀ ਗੱਲਾਂ ਦੇ ਵਿੱਚ ਆ ਜਾਂਦੇ।
ਜੀ,
ਤੇ ਇਹਦੇ ਵਿੱਚ ਸ਼ੱਕ ਵੀ ਕੋਈ ਨਹੀਂ ਹੈਗਾ, ਸਾਡਾ ਜਿਹੜਾ ਨੌਜਵਾਨ ਹੈ ਸੁਖਪਾਲ ਜੀ, ਉਹ ਕਾਫੀ ਹੱਦ ਤੱਕ ਗੁੰਮਰਾਹ ਹੁੰਦਾ ਕਿਉਂਕਿ ਸਮੇਂ-ਸਮੇਂ ਤੇ ਸਿਆਸੀ ਪਾਰਟੀਆਂ ਨੇ ਵੀ ਇਹਨਾਂ ਨੂੰ ਵਰਤਿਆ ਜਾਂ ਧਰਮਾਂ ਦੇ ਨਾਂ ਤੇ ਵੀ ਲੈ ਕੇ ਨੌਜਵਾਨ ਜਿਹੜਾ, ਕਿਉਂਕਿ ਜਿਹੜਾ ਨੌਜਵਾਨ ਖੂਨ ਹੁੰਦਾ ਉਹ ਜਲਦੀ ਬੁਖਲਾਹਟ ਦੇ ਵਿੱਚ ਆ ਜਾਂਦਾ, ਉਹ ਜਲਦੀ ਜੋਸ਼ ਦੇ ਵਿੱਚ ਆ ਜਾਂਦਾ ਤੇ ਉਹਦੇ ਕਰਕੇ ਸਾਡਾ ਜਿਹੜਾ ਪੰਜਾਬ ਦਾ ਨੌਜਵਾਨ ਹੈ, ਲੇਕਿਨ ਕੋਈ ਸਮਾਂ ਹੁੰਦਾ ਸੀਗਾ ਵੀ ਜਿੱਥੇ ਪੰਜਾਬ ਦੇ ਨੌਜਵਾਨ ਦੀ ਗੱਲ ਹੁੰਦੀ ਸੀਗੀ, ਖੇਡਾਂ ਨੂੰ ਲੈ ਕੇ, ਕਬੱਡੀ ਨੂੰ ਲੈ ਕੇ, ਛਿੰਝਾਂ ਘੋਲਾਂ ਨੂੰ ਲੈ ਕੇ ਗੱਲ ਹੁੰਦੀ ਸੀਗੀ, ਪਰ ਕੁਝ ਸਾਲਾਂ ਤੋਂ ਬੜੀ ਭਿਆਨਕ ਜਿਹੜੀ ਬਿਮਾਰੀ ਨਸ਼ਿਆਂ ਦੀ ਉਹ ਲੱਗ ਗਈ ਹੈ ਤੇ ਨੌਜਵਾਨ ਕਾਫੀ ਹੱਦ ਤੱਕ ਜਿਹੜਾ ਪੰਜਾਬ ਦਾ ਨੌਜਵਾਨ ਉਹ ਗੁੰਮਰਾਹ ਹੋ ਰਿਹਾ, ਤਾਂ ਬਹੁਤ ਅੱਛੇ ਹਾਲਾਤ ਨਹੀਂ ਹੈਗੇ ਪੰਜਾਬ ਦੇ ਨੌਜਵਾਨ ਦੇ।
ਜੀ, ਜੀ, ਜੀ। ਸੋ ਬਹੁਤ ਵਧੀਆ ਤੁਹਾਡਾ ਜਿਹੜਾ ਇਹ ਤੁਸੀਂ ਇਹਨੂੰ ਐਕਸਪਲੇਨ ਕੀਤਾ ਜੀ। ਸੋ ਸਾਡਾ ਜਿਹੜਾ ਅਗਲਾ ਜਿਹੜਾ ਸਵਾਲ ਹੈ ਵੀ ਕੀ ਸੱਚਮੁੱਚ ਹੀ ਪੰਜਾਬ ਦੇ ਵਿੱਚ ਰੋਜ਼ਗਾਰ ਦੀ ਜਿਹੜੀ ਕਮੀ ਹੈ, ਜਿਸ ਹਿਸਾਬ ਨਾਲ ਪੰਜਾਬ ਦਾ ਨੌਜਵਾਨ ਹੈ ਜਿਹੜਾ ਉਹ ਵਿਦੇਸ਼ਾਂ ਵੱਲ ਨੂੰ ਪ੍ਰਵਾਸ ਕਰ ਰਿਹਾ ਹੈ, ਸੋ ਉਸ ਹਿਸਾਬ ਨਾਲ ਲੱਗਦਾ ਹੈ ਵੀ ਪੰਜਾਬ ਦੇ ਵਿੱਚ ਰੋਜ਼ਗਾਰ ਬਿਲਕੁਲ ਵੀ ਰੋਜ਼ਗਾਰ ਨਹੀਂ ਹੈ? ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਨਹੀਂ ਨਹੀਂ ਸੁਖਪਾਲ ਜੀ, ਬਿਲਕੁਲ ਝੂਠ ਹੈ। ਪੰਜਾਬ ਦੇ ਵਿੱਚ ਰੋਜ਼ਗਾਰ ਦੀ ਕੋਈ ਕਮੀ ਨਹੀਂ ਹੈਗੀ ਰੋਜ਼ਗਾਰ ਦੀ ਕੋਈ ਕਮੀ ਨਹੀਂ ਹੈਗੀ।
ਜੀ,
ਜੇ ਕਮੀ ਹੈ ਤਾਂ ਉਹ ਸਾਡੇ ਮਤਲਬ ਕਹਿ ਸਕਦੇ ਹਾਂ ਵੀ ਅਸੀਂ ਫੁਕਰੇ ਜ਼ਿਆਦਾ ਸੀ ਥੋੜ੍ਹੇ ਜਿਹੇ ਪੰਜਾਬ ਦਾ ਜਿਹੜਾ ਯੂਥ ਹੈ ਉਹ ਫੁਕਰਾਪੰਤੀ ਵੱਲ ਜ਼ਿਆਦਾ ਹੋ ਗਿਆ ਥੋੜ੍ਹਾ ਜਿਹਾ, ਜਾਂ ਗੁੰਮਰਾਹ ਹੋ ਗਿਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਕੋਈ ਗੁੰਮਰਾਹ ਹੋ ਰਿਹਾ, ਸੇਧ ਨਹੀਂ ਉਹਨੂੰ ਮਿਲ ਰਹੀ, ਕਿਉਂਕਿ ਰੋਜ਼ਗਾਰ ਦੀ ਕੋਈ ਕਮੀ ਨਹੀਂ ਹੈਗੀ।
ਜੀ।
ਅਸੀਂ ਐਵੇਂ ਕਹੀਏ ਕਿ ਪੰਜਾਬ ਦੇ ਵਿੱਚ ਰੋਜ਼ਗਾਰ ਦੀ ਵੱਡੀ ਕਮੀ ਹੈ, ਕੋਈ ਕਮੀ ਨਹੀਂ ਹੈਗੀ।
ਜੀ।
ਜੇਕਰ ਆਪਾਂ ਕਹੀਏ ਵੀ ਰੋਜ਼ਗਾਰ ਦੀ ਕਮੀ ਹੈ ਤਾਂ ਤੁਸੀਂ ਦੇਖ ਲਓ ਵੀ ਲੱਖਾਂ ਹੀ ਪ੍ਰਵਾਸੀ ਜਿਹੜੇ ਅਲੱਗ-ਅਲੱਗ ਸੂਬਿਆਂ ਤੋਂ, ਬਹੁਤ ਗਰੀਬ ਮਾਰੂ ਸੂਬਿਆਂ ਤੋਂ, ਜਿਵੇਂ ਯੂਪੀ ਹੋ ਗਿਆ, ਬਿਹਾਰ ਹੋ ਗਿਆ, ਉੱਤਰਾਖੰਡ ਹੋ ਗਿਆ, ਤੇ ਹੋਰ ਸੂਬੇ ਨੇ ਜਿਹਦੇ ਵਿੱਚ ਅੱਜ ਕੱਲ੍ਹ ਤਾਂ ਨੇਪਾਲ ਵੀ ਬਹੁਤ ਪੰਜਾਬ ਦੇ ਵਿੱਚ ਵਸ ਰਿਹਾ, ਉਹ ਸਾਰਾ ਉਹ ਕੰਮ ਕਰ ਰਿਹਾ।
ਹਾਂਜੀ ਹਾਂਜੀ ਬਿਲਕੁਲ, ਹਾਂਜੀ।
ਕਮੀ ਕਿੱਥੇ ਹੈ ਵੀ ਅਸੀਂ ਜਿਹੜਾ ਆਪਣਾ ਸਟੈਂਡਰਡ ਅਸੀਂ ਮੇਨਟੇਨ ਕਰ ਲਿਆ, ਅਸੀਂ ਛੋਟਾ ਕੰਮ ਕਰਨਾ ਹੀ ਨਹੀਂ ਚਾਹੁੰਦੇ।
ਜੀ।
ਜੇ ਕਿਤੇ ਆਪਾਂ ਛੋਟੇ ਛੋਟੇ ਕੰਮਾਂ ਨੂੰ ਲੈ ਕੇ ਲੈ ਲਈਏ, ਸਬਜ਼ੀ ਦੀ ਰੇਹੜੀ ਹੋ ਗਈ, ਫਰੂਟ ਦੀ ਰੇਹੜੀ ਹੋ ਗਈ, ਜਾਂ ਖਾਣ ਪੀਣ ਦੀਆਂ ਜਿਹੜੀਆਂ ਰੇਹੜੀਆਂ ਹੋ ਗਈਆਂ, ਉਹ ਅਸੀਂ ਲਾ ਕੇ ਰਾਜ਼ੀ ਨਹੀਂ।
ਬਿਲਕੁਲ।
ਅਸੀਂ ਤਾਂ ਕਹਿੰਦੇ ਹਾਂ ਵੀ ਬਸ ਅਸੀਂ ਵਾਈਟ ਕਾਲਰ, ਅਸੀਂ ਤਾਂ ਕਮੀਜ਼ ਪਾ ਕੇ ਅਸੀਂ ਦਫ਼ਤਰਾਂ ਦੇ ਵਿੱਚ ਬੈਠਣਾ, ਅਸੀਂ ਗਾਣੇ ਸੁਣਨੇ ਉੱਚੀ ਉੱਚੀ। ਸਾਡਾ ਜਿਹੜਾ ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ, ਗੀਤਾਂ ਦੇ ਵਿੱਚ ਦਿਖਾਇਆ ਜਾਂਦਾ, ਉਹੀ ਕੁਝ ਅਸੀਂ ਹੈ। ਹੁਣ ਇੱਕ ਮੋਟੀ ਜਿਹੀ ਗੱਲ ਤੁਸੀਂ ਆਮ ਕਰਕੇ ਲੈ ਲਓ, ਤੁਸੀਂ ਸਾਡੇ ਪੰਜਾਬ ਦੇ ਵਿੱਚ ਬਹੁਤ ਪ੍ਰਵਾਸੀ ਆ ਕੇ ਨਾ ਪੰਜਾਬੀਆਂ ਤੋਂ ਹੀ ਜਗ੍ਹਾ ਲੈ ਕੇ, ਖੇਤ ਲੈ ਕੇ, ਹਨਾ, ਵਾਹੀਯੋਗ ਜ਼ਮੀਨ ਲੈ ਕੇ ਉਹ ਸਬਜ਼ੀਆਂ ਲਾਉਂਦੇ ਨੇ ਤੇ ਉਹ ਲੱਖਾਂ ਰੁਪਏ ਦੀ ਕਮਾਈ ਕਰਦੇ ਨੇ।
ਬਿਲਕੁਲ। ਹਾਂਜੀ।
ਜਾਂ ਫਿਰ ਤੁਸੀਂ ਸਰਦੀਆਂ ਦੇ ਵਿੱਚ ਦੇਖ ਲਓ ਵੀ ਯੂਪੀ ਬਿਹਾਰ ਤੋਂ ਆ ਕੇ ਪ੍ਰਵਾਸੀ ਲੋਕ ਨੇ ਇੱਥੇ ਘਲਾੜੇ ਚਲਾਉਂਦੇ ਨੇ, ਉਹ ਦੇਖ ਲਓ ਤੁਸੀਂ ਵੀ ਲੱਖਾਂ ਰੁਪਏ ਦੀ ਕਮਾਈ ਕਰਦੇ ਨੇ।
ਜੀ। ਜੀ।
ਕਹਿਣ ਦਾ ਮਤਲਬ ਇਹ ਹੈ ਵੀ ਸਾਡਾ ਜਿਹੜਾ ਪੰਜਾਬੀ ਹੈ, ਪੰਜਾਬੀ ਨੌਜਵਾਨ ਹੈ, ਉਹ ਛੋਟਾ ਕੰਮ ਨਹੀਂ ਬਾਈ ਜੀ ਕਰਨਾ ਚਾਹੁੰਦਾ।
ਜੀ।
ਕਮੀ ਇਹਦੀ ਹੈ, ਰੋਜ਼ਗਾਰ ਦੀ ਕੋਈ ਕਮੀ ਨਹੀਂ ਹੈਗੀ। ਤੇ ਦੂਜੀ ਗੱਲ ਇਹ ਹੈ ਵੀ ਤੁਸੀਂ ਛੋਟੇ ਛੋਟੇ ਕੰਮਾਂ ਦੇ ਵਿੱਚ ਵੱਡੀ ਕਮਾਈ ਹੈ। ਆਮ ਕਰਕੇ ਇੱਕ ਸਬਜ਼ੀ ਵਾਲਾ ਲੈ ਲਓ, ਆਮ ਇੱਕ ਬਰਗਰ ਵੇਚਣ ਵਾਲਾ ਲੈ ਲਓ, ਟਿੱਕੀ ਵਾਲਾ ਲੈ ਲਓ, ਚਾਟ ਭੱਲਾ, ਕੁਝ ਵੀ ਛੋਟੇ ਛੋਟੇ ਕੰਮਾਂ ਦੇ ਵਿੱਚ ਵੱਡੀ ਕਮਾਈ ਹੈ। ਦੂਜਾ ਉਹਦੇ 'ਚ ਇਹ ਹੈ ਵੀ ਦੱਸੋ, ਜਿਵੇਂ ਤੁਸੀਂ ਰੇਹੜੀ ਦੀ ਗੱਲ ਕਰ ਲਓ, ਸਬਜ਼ੀ ਦੀ ਦੁਕਾਨ ਦੀ ਗੱਲ ਕਰ ਲਓ, ਉਹ ਕਿਸੇ ਇਨਕਮ ਟੈਕਸ ਦੇ ਉਹਦੇ ਵਿੱਚ ਨਹੀਂ ਆਉਂਦਾ, ਹਨਾ, ਉਹਨੂੰ ਕੋਈ ਮਤਲਬ ਸਟੇਟਮੈਂਟ ਨਹੀਂ ਦੀ ਲੋੜ ਹੁੰਦੀ, ਕੋਈ ਉਹਨੇ ਇਨਕਮ ਟੈਕਸ ਦਾ ਜਿਹੜਾ ਉਹਦੇ ਤੇ ਕੋਈ ਉਹ ਨਹੀਂ ਹੈਗਾ, ਕੋਈ ਉਹਨੇ ਰੂਪਰੇਖਾ ਨਹੀਂ।
ਜੀ। ਜੀ।
ਕਿਉਂਕਿ ਜੇ ਛੋਟੀ ਛੋਟੀ ਮੰਨ ਲਓ ਇੱਕ ਜੇ ਆਮ ਕਰਕੇ ਜਿਹਦੀ ਸੈਲਰੀ ਮੰਨ ਲਓ ਜੇ ਸਰਕਾਰੀ ਉਹਦੀ ਕਲਾਸ 4 ਲਾ ਲਓ, ਤਾਂ ਉਹ ਵੀ ਇੱਕ ਤਰ੍ਹਾਂ ਇਨਕਮ ਟੈਕਸ ਦੇ ਦਾਇਰੇ ਦੇ ਵਿੱਚ ਆਉਂਦਾ। ਬਲਕਿ ਜਿਹੜੀਆਂ ਇਹ ਤੁਸੀਂ ਰੇਹੜੀਆਂ ਨੇ, ਇਹਨਾਂ ਨੂੰ ਕਿਸੇ ਨੂੰ ਕੋਈ ਬਿੱਲ ਨਹੀਂ ਦੇਣਾ, ਹਨਾ। ਵੀ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਸਾਡਾ ਜਿਹੜਾ ਪੰਜਾਬੀ ਹੈ, ਖਾਸ ਕਰਕੇ ਮੈਂ ਤਾਂ ਝਿਜਕਦਾ ਨਹੀਂ ਇਹਦੇ ਵਿੱਚ, ਸਾਡਾ ਜਿਹੜਾ ਪੰਜਾਬੀ ਹੈ ਉਹ ਕੰਮ ਚੋਰ ਹੋ ਰਿਹਾ। ਆਮ ਕਰਕੇ ਤੁਸੀਂ ਦੇਖ ਲਓ ਵੀ ਲੇਬਰ ਚੌਂਕਾਂ ਦੇ ਵਿੱਚ ਸਾਡੇ ਪੰਜਾਬੀ ਸਾਰਾ ਦਿਨ ਬਹਿ ਕੇ ਉੱਥੇ ਖਾਲੀ ਮੁੜ ਜਾਣਗੇ, ਰੇਟ ਨਹੀਂ ਉਹਨਾਂ ਨੇ ਘੱਟ ਕਰਨਾ ਜਾਂ ਉਹਨਾਂ ਨੇ ਕੰਮ ਤੇ ਜਾਣਾ ਨਹੀਂ।
ਜੀ। ਬਿਲਕੁਲ।
ਬਲਕਿ ਜਿਹੜਾ ਪ੍ਰਵਾਸੀ ਮਜ਼ਦੂਰ ਹੈ ਇੱਥੇ ਉਹ ਕੰਮ ਕਰਨ ਨੂੰ ਪਹਿਲ ਦਿੰਦਾ। ਪਰ ਅਸੀਂ ਉਹੀ ਵੀ ਕਹਿ ਲਓ ਵੀ ਫੁਕਰਪਣੇ ਦੀ ਜਿਹੜੀ ਫੂਕ ਹੈ ਅਸੀਂ ਛੱਕੀ ਬੈਠੇ ਹਾਂ। ਰੋਜ਼ਗਾਰ ਦੀ ਸੁਖਪਾਲ ਜੀ ਕੋਈ ਕਮੀ ਨਹੀਂ ਹੈ।
ਬਿਲਕੁਲ ਬਿਲਕੁਲ ਸਹੀ ਹੈ ਤੁਹਾਡੀ ਗੱਲ ਹੈ ਜੀ। ਸੋ ਅਗਲਾ ਜਿਹੜਾ ਸਾਡਾ ਸਵਾਲ ਇਹ ਹੈ ਵੀ ਤੁਸੀਂ ਪੰਜਾਬ ਦੇ ਵਿੱਚ ਜਿਹੜੀ ਪ੍ਰਵਾਸੀਆਂ ਦੀ ਜਿਹੜੀ ਆਮਦ ਹੋ ਰਹੀ ਹੈ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਪਿਛਲੇ ਸਾਲਾਂ ਤੋਂ ਦੇਸ਼ ਦੇ ਹੋਰਨਾਂ ਸੂਬਿਆਂ ਤੋਂ, ਸੋ ਹੋਰਨਾਂ ਸੂਬਿਆਂ ਤੋਂ ਆ ਕੇ ਜਿਹੜੇ ਲੋਕ ਇੱਥੇ ਪੱਕੇ ਤੌਰ ਤੇ ਵਸ ਰਹੇ ਨੇ, ਤੇ ਇਸ ਦੇ ਭਵਿੱਖ ਦੇ ਮਤਲਬ ਤੁਸੀਂ ਕੀ ਦੇਖਦੇ ਹੋ ਵੀ ਇਹਦੇ ਭਵਿੱਖ ਦੇ ਵਿੱਚ ਕੀ ਸਿੱਟੇ ਨਿਕਲਣਗੇ ਇਹਦੇ, ਜਿਹੜਾ ਪ੍ਰਵਾਸੀਆਂ ਦੀ ਜਿਹੜੀ ਹੋਰਨਾਂ ਸੂਬਿਆਂ ਦੇ ਲੋਕਾਂ ਦੀ ਪੰਜਾਬ ਦੇ ਵਿੱਚ ਆਮਦ ਹੋ ਰਹੀ ਹੈ ਵੱਡੇ ਪੱਧਰ ਤੇ, ਕੀ ਕਿਵੇਂ ਲੈਂਦੇ ਹੋ ਤੁਸੀਂ ਇਸ ਨੂੰ?
ਸੁਖਪਾਲ ਜੀ, ਕੀ ਹੈ ਵੀ ਆਮਦ ਤਾਂ ਹੋ ਰਹੀ ਹੈ ਪਿਛਲੇ ਸਾਲਾਂ 'ਚ ਬਹੁਤ ਵਧੀਆ। ਅੱਗੇ ਪ੍ਰਵਾਸੀ ਲੋਕ ਆਉਂਦੇ ਸੀ ਤੇ ਆਪ ਦਾ ਕੰਮਕਾਰ ਕਰਕੇ ਸੀਜ਼ਨਾਂ ਦੇ ਵਿੱਚ ਆਉਂਦੇ ਸੀ, ਜਿਵੇਂ ਝੋਨਾ ਲਾਉਣ ਜਾਂ ਵਾਢੀ ਕਰਨਾ, ਹਨਾ, ਕਣਕਾਂ ਦੇ ਝੋਨਿਆਂ ਦੇ ਸੀਜ਼ਨ ਦੇ ਵਿੱਚ ਆਉਂਦੇ ਸੀ, ਚਲੇ ਜਾਂਦੇ ਸੀਗੇ ਕੰਮ ਕਰਕੇ।
ਜੀ।
ਪਰ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਕੀ ਹੋ ਰਿਹਾ ਵੀ ਜਿਹੜੇ ਪ੍ਰਵਾਸੀ ਲੋਕ ਨੇ ਆਪਣੇ ਪਰਿਵਾਰਾਂ ਲੈ ਕੇ, ਬੱਚਿਆਂ ਲੈ ਕੇ, ਰਿਸ਼ਤੇਦਾਰਾਂ ਨੂੰ, ਭੂਆ ਫੁੱਫੜ ਮਾਮੇ ਨੂੰ ਮਾਸੀਆਂ ਨੂੰ ਲੈ ਕੇ, ਹਨਾ, ਇੱਥੇ ਪੰਜਾਬ ਦੇ ਵਿੱਚ ਵਸ ਰਹੇ ਨੇ। ਉਹਦੇ ਕਈ ਕਾਰਨ ਨੇ। ਨਿਰਾ ਸਰਕਾਰ ਦਾ ਵੀ ਆਪਾਂ ਕਈ ਵਾਰੀ ਨਿਰਾ ਦੋਸ਼ ਸਰਕਾਰਾਂ ਨੂੰ ਵੀ ਦੇ ਦਿੰਦੇ, ਨਿਰਾ ਸਰਕਾਰਾਂ ਦਾ ਵੀ ਦੋਸ਼ ਨਹੀਂ, ਕਾਫੀ ਹੱਦ ਤੱਕ ਸਰਕਾਰਾਂ ਦਾ ਵੀ ਦੋਸ਼ ਹੈ ਉਹਦੇ 'ਚ ਕੀ ਹੈ ਵੀ ਜਿਹੜਾ ਪ੍ਰਵਾਸੀਆਂ ਵਾਸਤੇ ਰਹਿਣ ਵਾਸਤੇ ਅੱਜ ਦੇ ਹਾਲਾਤ ਜਿਹੜੇ ਪੰਜਾਬ ਦੇ ਕਾਫੀ ਹੱਦ ਤੱਕ ਠੀਕ ਨੇ।
ਜੀ।
ਜੇ ਕਿਤੇ ਉਹ ਆਪਾਂ ਉਹ ਵੀ ਗੱਲ ਕਰਾਂਗੇ ਵੀ ਨਸ਼ਿਆਂ ਦਾ ਤਾਂ ਚਲੋ ਪ੍ਰਭਾਵ ਹੈ ਹੀ ਹੈ, ਪਰ ਅੱਜ ਦੇ ਟਾਈਮ 'ਚ ਜੇ ਦੇਖਿਆ ਜਾਵੇ ਇੱਕ ਤਾਂ ਜਗ੍ਹਾ ਬਹੁਤ ਸੌਖਿਆਂ ਸਾਨੂੰ ਜਗ੍ਹਾ ਮਿਲ ਜਾਂਦੀ। ਦੂਜਾ ਕੀ ਹੈ ਵੀ ਆਉਂਦੇ ਬਾਅਦ 'ਚ ਨੇ, ਪ੍ਰਵਾਸੀ ਲੋਕ ਆਉਂਦੇ ਬਾਅਦ 'ਚ ਨੇ, ਉਹਨਾਂ ਦੀ ਵੋਟ, ਉਹਨਾਂ ਦਾ ਆਧਾਰ ਕਾਰਡ, ਉਹਨਾਂ ਦੇ ਜਿਹੜੇ ਡਾਕੂਮੈਂਟ ਨੇ ਉਹ ਪਹਿਲ ਦੇ ਆਧਾਰ ਤੇ ਬਣ ਜਾਂਦੇ ਨੇ ਦੂਜਾ ਕਈ ਵਾਰੀ ਅਸੀਂ ਲਾਲਚੀ ਕਿਸਮ ਦੇ ਵੀ ਹੋ ਗਏ ਆ ਵੀ, ਜਾਂ ਕਹਿ ਲਓ ਵੀ ਮਤਲਬ ਪ੍ਰਸਤ ਹੋ ਗਏ ਅਸੀਂ, ਹਨਾ, ਤੇ ਉਹਨਾਂ ਨੂੰ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਅਸੀਂ ਵਰਤ ਲੈਂਦੇ ਆ।
ਜੀ। ਜੀ।
ਹੁਣ ਜਿਵੇਂ ਕਿ ਆਮ ਕਰਕੇ ਹੁੰਦਾ ਕੀ ਹੈ ਵੀ ਜਿਵੇਂ ਮੋਟਰਾਂ ਤੇ ਇਹਨਾਂ ਰੱਖ ਲਿਆ, ਜਾਂ ਅਸੀਂ ਥੋੜੇ ਕੰਮਕਾਰ ਵਾਸਤੇ ਇਹਨਾਂ ਰੱਖ ਲਿਆ, ਅਸੀਂ ਕੋਈ ਉਹਨਾਂ ਤੋਂ ਕਿਰਾਇਆ ਨਹੀਂ ਲੈਣਾ, ਕੁਝ ਹੋਰ ਨਹੀਂ ਕਰਨਾ।
ਜੀ।
ਤੇ ਦੂਜਾ ਪੰਜਾਬੀਆਂ ਦਾ ਚਲੋ ਦਿਲ ਵੱਡਾ ਹੁੰਦਾ, ਉਹਨਾਂ ਨੂੰ ਕੱਪੜੇ, ਖਾਣ ਪੀਣ ਦਾ ਸਮਾਨ, ਉਹਨਾਂ ਨੂੰ ਸਾਰਾ ਕੁਝ ਅਸੀਂ ਦਿੰਦੇ ਆ। ਪਰ ਉਹਦੇ 'ਚ ਇਹ ਹੈ ਵੀ ਜਿਵੇਂ ਤੁਸੀਂ ਕਿਹਾ ਵੀ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ, ਕਿਵੇਂ ਰਹੂਗਾ ਪੰਜਾਬ ਦੇ ਵਿੱਚ, ਤਾਂ ਮੈਨੂੰ ਲੱਗਦਾ ਵੀ ਆਉਣ ਵਾਲੇ ਕੁਝ ਸਮਿਆਂ ਦੇ ਵਿੱਚ ਜਿਹੜਾ ਪੰਜਾਬ ਦਾ ਸਿਸਟਮ ਹੈ, ਪੰਜਾਬ ਦੀ ਬੋਲਬਾਣੀ ਹੈ, ਪੰਜਾਬ ਪੰਜਾਬ ਨਹੀਂ ਰਹਿਣਾ ਹਨਾ, ਇਹਨੇ ਹੋਰੇ ਤਰ੍ਹਾਂ ਦਾ ਹਮਕਾ ਤੁਮਕਾ ਜਾਂ ਮਿਕਸ ਜਿਹਾ ਹੋ ਕੇ, ਕਿਉਂਕਿ ਅਸੀਂ ਕੀ ਹੈ ਵੀ ਅਸੀਂ ਜਿਹੜੀ ਆਪਣੀ ਬੋਲੀ ਤੋਂ ਵੀ ਅਸੀਂ ਭੱਜ ਰਹੇ ਹਾਂ ਠੀਕ ਹੈ ਨਾ।
ਜੀ। ਜੀ।
ਦੂਜਾ ਪ੍ਰਵਾਸੀਆਂ ਦੀ ਜਿਹੜੀ ਆਈ ਦਿਨ ਗਿਣਤੀ ਹੈ ਉਹ ਵਧੇ ਰਹੀ ਹੈ, ਉਹ ਚਾਹੁੰਦੇ ਨਹੀਂ ਹੈਗੇ, ਜਾਂ ਕਹਿ ਲਓ ਯੂਪੀ ਬਿਹਾਰ ਦੇ ਵਿੱਚ ਜਾਂ ਹੋਰ ਕਈ ਤਬਕੇ ਨੇ ਜਿਹੜੇ ਉਹ ਇੱਥੇ ਨੂੰ ਭੱਜ ਰਹੇ ਨੇ, ਜਾਂ ਸਰਕਾਰਾਂ ਕਹਿ ਲਓ ਉਹਨਾਂ ਨਾਲ ਕੋਈ ਗਲਤ ਵਤੀਰਾ ਉੱਥੇ ਕਰਦੀਆਂ ਨੇ, ਤੇ ਉਹਨਾਂ ਨੂੰ ਇੱਥੇ ਆਉਣਾ ਸੌਖਾ ਰਿਹਾ। ਪਰ ਆਉਣ ਵਾਲੇ ਹਾਲਾਤ ਆ ਜਿਹੜੇ, ਪੰਜਾਬ ਨੇ ਪੰਜਾਬ ਨਹੀਂ ਰਹਿਣਾ ਜੀ।
ਜੀ, ਬਿਲਕੁਲ ਸਹੀ ਹੈ ਤੁਹਾਡੀ ਗੱਲ। ਸੋ ਇਹ ਅਗਲਾ ਜਿਹੜਾ ਸਾਡਾ ਸਵਾਲ ਇਹ ਹੈ ਨੰਗਲੀਆਂ ਜੀ ਕਿ ਆਪਾਂ ਜਿਸ ਖੇਤਰ ਵਿੱਚ ਅੱਜ ਬੈਠੇ ਹਾਂ, ਇੱਥੇ ਕੁਦਰਤ ਦੀ ਬੜੀ ਵੱਡੀ ਕਿਰਪਾ ਰਹੀ ਹੈ। ਸ਼ੁਰੂ ਤੋਂ ਹੀ ਇੱਥੇ ਬੜੀ ਹੈਗੀ ਆ, ਕਿਉਂਕਿ ਸ਼ਿਵਾਲਿਕ ਦੀਆਂ ਪਹਾੜੀਆਂ ਹੋਣ ਦੇ ਨਾਲ ਨਾਲ ਇੱਥੇ ਜਿਹੜੇ ਦਰਖਤ, ਪੇੜ ਪੌਦਿਆਂ ਦੀ ਬਹੁਤ ਭਰਮਾਰ ਹੈ, ਠੀਕ ਹੈ ਜੀ। ਤੋਂ ਪਰ ਪਿਛਲੇ ਕੁਝ ਸਾਲਾਂ ਤੋਂ ਇਸ ਖੇਤਰ ਦੇ ਵਿੱਚ ਜਿਹੜੀ ਦਰਖਤਾਂ ਦੀ ਜਿਹੜੀ ਕਟਾਈ ਹੈ ਜਾਂ ਇਹਨਾਂ ਦੀ ਗਿਣਤੀ ਬਹੁਤ ਘਟ ਰਹੀ ਹੈ, ਤੇ ਕੀ ਤੁਹਾਨੂੰ ਨਹੀਂ ਲੱਗਦਾ ਕਿ ਕੁਦਰਤ ਦੇ ਨਾਲ ਇਹ ਵੱਡੇ ਪੱਧਰ ਤੇ ਇੱਕ ਜਿਹੜਾ ਮਨੁੱਖ ਹੈ ਉਹ ਇਸ ਖੇਤਰ ਦਾ ਜਿਹੜਾ ਉਹ ਵੀ ਇਹ ਖਿਲਵਾੜ ਹੋ ਰਿਹਾ ਕੁਦਰਤ ਦੇ ਨਾਲ, ਕਿਉਂਕਿ ਇਹ ਤਾਂ ਬੜਾ ਹਰਿਆ ਭਰਿਆ ਇਲਾਕਾ ਹੈਗਾ ਜਿਹੜਾ, ਇੱਥੇ ਜਿਹੜੀਆਂ ਦਰਖਤਾਂ ਦੀ ਕਟਿੰਗ ਹੋ ਰਹੀ ਹੈ।
ਹਾਂ।
ਤੁਸੀਂ ਕਿਵੇਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ, ਕੀ ਤੁਹਾਡੇ ਕੀ ਵਿਚਾਰ ਨੇ, ਕਿਵੇਂ ਲੈਂਦੇ ਹੋ ਤੁਸੀਂ ਇਸ ਗੱਲ ਨੂੰ?
ਸੁਖਪਾਲ ਜੀ, ਗੱਲ ਉਹੀ ਆ ਗਈ ਹੈ ਨਾ ਵੀ ਇਨਸਾਨ ਸਮੇਂ-ਸਮੇਂ ਤੇ ਮਤਲਬ ਕੁਦਰਤ ਦੇ ਨਾਲ ਖਿਲਵਾੜ ਕਰਦਾ ਰਿਹਾ। ਇਹ ਅੱਜ ਤੋਂ ਨਹੀਂ ਹੈ, ਇਹ ਸਦੀਆਂ ਤੋਂ ਹੈ, ਪਹਿਲਾਂ ਤੋਂ ਹੀ ਹੈ, ਕਿਉਂਕਿ ਇਨਸਾਨ ਨੇ ਸਿਰਫ ਆਪਣੇ ਰਹਿਣ ਸਹਿਣ ਵਾਸਤੇ, ਆਪ ਦੇ ਸਕੂਨ ਵਾਸਤੇ, ਆਪ ਦੀ ਖੁਸ਼ੀ ਵਾਸਤੇ ਹੀ ਹਮੇਸ਼ਾ ਕੁਦਰਤ ਦੇ ਨਾਲ ਖਿਲਵਾੜ ਕੀਤਾ। ਉਹ ਕਿਸੇ ਵੀ ਰੂਪ 'ਚ ਹੋਵੇ, ਭਾਵੇਂ ਪਹਾੜ ਵੱਟਤੇ ਉਹਨੇ ਜਾਂ ਪਾਣੀਆਂ ਦੇ ਨਾਲ ਹੇਰਾਫੇਰੀ ਉਹਨੇ ਕੀਤੀ ਹੈ, ਜਾਂ ਹੋਰ ਅਲੱਗ-ਅਲੱਗ ਸਿਸਟਮ ਹੈ ਜਿਹੜਾ ਕੁਦਰਤ ਦਾ।
ਜੀ। ਹਾਂਜੀ।
ਤੇ ਪੇੜਾਂ ਦਾ ਤਾਂ ਆਮ ਹੀ ਹੋ ਗਿਆ ਵੀ ਵੱਢਣ ਨੂੰ ਅਸੀਂ ਟਾਈਮ ਨਹੀਂ ਲਾਉਂਦੇ ਆ।
ਬਿਲਕੁਲ।
ਬਲਕਿ ਹੋਰ ਬਹੁਤ ਸ਼ਹਿਰ ਨੇ, ਚੰਡੀਗੜ੍ਹ ਵਰਗੇ ਸ਼ਹਿਰ ਨੇ ਜਾਂ ਵਿਦੇਸ਼ਾਂ ਦੀ ਧਰਤੀ ਤੇ ਕਦੇ ਵੀ ਦਰਖਤ ਨੂੰ ਵੱਢਿਆ ਨਹੀਂ ਜਾਂਦਾ। ਸਾਡੇ ਪੰਜਾਬ ਦੀ ਰਾਜਧਾਨੀ ਹੈ ਚੰਡੀਗੜ੍ਹ, ਜੇਕਰ ਕਦੇ ਸੜਕ ਬਣਾਉਣ ਦੀ ਨੌਬਤ ਆ ਜਾਂਦੀ ਉਹਨੂੰ ਤਾਂ ਦਰਖਤ ਨੂੰ ਨਹੀਂ ਵੱਢਦੇ, ਸੜਕ ਘੁਮਾ ਦਿੰਦੇ ਨੇ ਜਾਂ ਉੱਥੇ ਬਿਲਡਿੰਗ ਨਹੀਂ ਬਣਦੀ।
ਜੀ।
ਪਰ ਇੱਥੇ ਹੋਇਆ ਕਿਆ ਵੀ ਜਿਹੜਾ ਇਨਸਾਨ ਫਰਾਮੋਸ਼ ਹੈ ਉਹ ਕੀ ਹੈ ਵੀ ਆਪ ਦੇ ਸੁੱਖ ਵਾਸਤੇ, ਹਨਾ, ਆਪਾਂ ਇੱਥੇ ਸ਼ਿਵਾਲਿਕ ਦੀਆਂ ਪਹਾੜੀਆਂ 'ਚ ਆਪਾਂ ਉਰੇ ਬੈਠੇ ਹਾਂ ਜਿੱਥੇ ਇੰਟਰਵਿਊ ਕਰ ਰਹੇ ਹਾਂ, ਬੜਾ ਸੋਹਣਾ, ਬਹੁਤ ਹੀ ਸੋਹਣਾ ਖੂਬਸੂਰਤ ਏਰੀਆ।
ਹਾਂਜੀ,
ਪਰ ਇੱਥੇ ਕੀ ਹੈ ਵੀ ਵੱਡੇ ਵੱਡੇ ਜਿਹੜੇ ਸੱਪ ਨੇ, ਮਗਰਮੱਛ ਨੇ, ਵੱਡੇ ਲੀਡਰ ਨੇ ਤੇ ਆਫੀਸਰ ਨੇ ਬਹੁਤ ਵੱਡੇ ਵੱਡੇ, ਹਨਾ, ਜਾਂ ਕਰਪਟ ਅਫਸਰ ਨੇ ਬਹੁਤ ਵੱਡੇ, ਜਿਨ੍ਹਾਂ ਨੇ ਇੱਥੇ ਮਤਲਬ ਵੱਡੇ ਵੱਡੇ ਫਾਰਮ ਬਣਾਏ ਹੋਏ ਨੇ, ਪਰ ਉਹ ਆਪ ਦੇ ਸੁੱਖ ਵਾਸਤੇ ਕਾਫੀ ਹੱਦ ਤੱਕ ਜੰਗਲਾਂ ਨੂੰ ਅਸੀਂ ਖਤਮ ਕਰ ਰਹੇ ਹਾਂ। ਤੇ ਤੁਸੀਂ ਕਈ ਵਾਰੀ ਦੇਖਦੇ ਹੋਣੇ ਵੀ ਕਿਵੇਂ ਜੰਗਲਾਂ ਦੇ ਜਿਹੜੇ ਜਾਨਵਰ ਨੇ ਉਹ ਸੜਕਾਂ ਤੇ ਆਉਂਦੇ ਨੇ ਤੇ ਇਨਸਾਨਾਂ ਵਾਸਤੇ ਉਹ ਘਾਤਕ ਹੁੰਦੇ ਨੇ। ਕਿਉਂਕਿ ਕਾਰਨ ਕੀ ਹੈ ਵੀ ਜਿਹੜਾ ਇਨਸਾਨ ਹੈ ਸਿਰਫ ਆਪ ਦਾ ਸੁੱਖ ਦੇਖਦਾ, ਉਹਨੂੰ ਕਿਸੇ ਤੱਕ ਉਹਨੂੰ ਕੋਈ ਮਤਲਬ ਨਹੀਂ ਹੈਗਾ।
ਜੀ।
ਤੁਸੀਂ ਦੇਖੋ ਵੀ ਥੋੜੇ ਸਮੇਂ ਦੇ ਵਿੱਚ ਵੀ ਚੰਡੀਗੜ੍ਹ ਦੇ ਨੇੜੇ ਨੇੜੇ ਕਿੰਨਾ ਕੁਝ ਮਤਲਬ ਵੀ ਬਦਲਾਅ ਹੋ ਗਿਆ, ਕਿਸੇ ਵੀ ਰੂਪ ਦੇ ਵਿੱਚ ਲੈ ਲਓ, ਬਿਲਡਿੰਗਾਂ ਲੈ ਲਓ, ਸੜਕਾਂ ਲੈ ਲਓ ਜਾਂ ਹੋਰ ਕੋਠੀਆਂ ਮਕਾਨ ਬਣਾਉਣ ਦੇ ਚੱਕਰ ਦੇ ਵਿੱਚ ਨਾ ਅਸੀਂ ਦਰਖਤਾਂ ਨੂੰ ਅਸੀਂ ਕੱਟ ਰਹੇ ਹਾਂ। ਤੇ ਉਂਝ ਤਾਂ ਸਾਨੂੰ ਹਵਾ ਸਾਨੂੰ ਸਾਰਿਆਂ ਨੂੰ ਚਾਹੀਦੀ ਹੈ ਹਵਾ ਸਾਨੂੰ ਸਾਰਿਆਂ ਨੂੰ ਚਾਹੀਦੀ ਹੈ, ਪਰ ਦਰਖਤ ਕੋਈ ਨਹੀਂ ਲਾਉਣਾ ਚਾਹੁੰਦਾ।
ਜੀ,
ਜੇ ਕੋਈ ਰੱਜਿਆ ਪੁੱਜਿਆ ਉਹਨੂੰ ਗਰਮੀ ਲੱਗਦੀ ਉਹ ਚੱਕ ਕੇ ਏਸੀ ਲਾ ਲੂਗਾ ਪਰ ਤੁਸੀਂ ਦੇਖੋ ਵੀ ਪਿਛਲੇ ਦਿਨਾਂ 'ਚ ਜਿਵੇਂ ਚਿੜੀਆਂ ਦਾ ਖਾਤਮਾ ਹੋਇਆ, ਇੱਲਾਂ ਦਾ ਕਾਫੀ ਹੱਦ ਤੱਕ ਖਾਤਮਾ ਹੋਇਆ, ਜਿਵੇਂ ਪੰਛੀ ਬਹੁਤ ਅਲੋਪ ਹੋ ਗਏ ਨੇ।
ਜੀ। ਹਾਂਜੀ,
ਸਾਨੂੰ ਕੁਦਰਤ ਦੇ ਨਾਲ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜੇ ਜੀਵ ਜੰਤੂ ਨੇ, ਜਾਨਵਰ ਨੇ, ਪੰਛੀ ਨੇ, ਉਹ ਵੀ ਸਾਡੇ ਦੋਸਤ ਨੇ, ਸਾਡੇ ਮਿੱਤਰ ਨੇ, ਸਾਡੇ ਵਾਂਗ ਉਹਨਾਂ ਨੂੰ ਵੀ ਜੀਣ ਦਾ ਹੱਕ ਹੈ। ਵਰਤਾਰਾ ਬਹੁਤ ਵਧੀਆ ਨਹੀਂ ਹੈਗਾ।
ਜੀ, ਬਿਲਕੁਲ ਸਹੀ ਕਿਹਾ ਜੀ ਤੁਸੀਂ। ਸੋ ਅਗਲਾ ਜਿਹੜਾ ਸਾਡਾ ਨੰਗਲੀਆ ਜੀ, ਜਿਹੜਾ ਅਗਲਾ ਸਵਾਲ ਇਹ ਹੈ ਵੀ ਇਹਦੇ ਨਾਲ ਨਾਲ ਇੱਕ ਮਿਲਦਾ ਜੁਲਦਾ ਇਹ ਸਵਾਲ ਖੜਾ ਹੋ ਜਾਂਦਾ ਕਿ ਇਹ ਵੱਡੀਆਂ ਵੱਡੀਆਂ ਜਿਹੜੀਆਂ ਸੜਕਾਂ ਪੂਰੇ ਦੇਸ਼ ਸਮੇਤ ਪੂਰੇ ਪੰਜਾਬ ਦੇ ਵਿੱਚ ਇਹਨਾਂ ਦਾ ਜਿਹੜਾ ਵਿਕਾਸ ਦੇ ਨਾਂ ਤੇ ਇਹਨਾਂ ਦਾ ਜਾਲ ਵਿਛਾਇਆ ਜਾ ਰਿਹਾ, ਤੇ ਜਿਹੜੇ ਪੰਜਾਬ ਵਿੱਚ ਜਿਹੜੇ ਬਿਲਡਰ ਨੇ ਉਹ ਵੱਡੀਆਂ ਵੱਡੀਆਂ ਕਲੋਨੀਆਂ, ਕੰਪਲੈਕਸ ਤੇ ਹੋਰ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਜਿਹੜੀਆਂ ਬਿਲਡਿੰਗਾਂ ਕੰਕਰੀਟ ਦੀਆਂ ਨੇ ਜਿਹੜੀਆਂ ਉਹ ਉਸਾਰ ਰਹੇ ਨੇ। ਸੋ ਜਿਹੜੇ ਇਹ ਤੁਸੀਂ ਆਪਾਂ ਕਹੀਏ ਜੇ ਜਿਹੜੇ ਕੰਕਰੀਟ ਦੇ ਪਹਾੜ ਨੇ ਜਿਹੜੇ ਖੜੇ ਕੀਤੇ ਜਾ ਰਹੇ ਨੇ, ਤੁਸੀਂ ਇਸ ਪੂਰੇ ਵਰਤਾਰੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਸੁਖਪਾਲ ਜੀ, ਕਿਸੇ ਹੱਦ ਤੱਕ ਤਾਂ ਸਾਨੂੰ ਸੜਕਾਂ ਵੀ ਚਾਹੀਦੀਆਂ, ਕੰਪਲੈਕਸ ਵੀ ਚਾਹੀਦੇ, ਕਲੋਨੀਆਂ ਵੀ ਚਾਹੀਦੀਆਂ, ਬਿਲਡਿੰਗਾਂ ਚਾਹੀਦੀਆਂ ਨੇ, ਪਰ ਉਹਦੇ ਵਿੱਚ ਹੁੰਦਾ ਕੀ ਹੈ ਵੀ ਇੱਕ ਤੁਸੀਂ ਸੜਕਾਂ ਦੀ ਗੱਲ ਕੀਤੀ ਹੈ, ਇੱਕ ਹੋਰ ਬੜੀ ਹੇਰਾਫੇਰੀ ਹੁੰਦੀ ਹੈ ਸੜਕਾਂ ਦੇ ਵਿੱਚ। ਜਦੋਂ ਸੜਕਾਂ ਬਣਦੀਆਂ ਨੇ ਤਾਂ ਆਮ ਕਰਕੇ ਅਸੀਂ ਬਚਪਨ ਦੇ ਵਿੱਚ ਵੀ ਦੇਖਿਆ ਸੀ ਵੀ ਬਹੁਤ ਵੱਡੇ ਵੱਡੇ ਪੇੜ ਜਿਹੜੇ ਸੜਕਾਂ ਦੇ ਕਿਨਾਰੇ ਹੁੰਦੇ ਸੀਗੇ, ਬਹੁਤ ਰੋਡਾਂ ਦੇ ਬਹੁਤ ਮੋਟੇ-ਮੋਟੇ ਵੱਡੇ ਪੇੜ ਹੁੰਦੇ ਸੀਗੇ, ਜਿਨ੍ਹਾਂ ਦੀ 100-100, 150, 200-200 ਸਾਲ ਦੇ ਹੁੰਦੇ ਸੀਗੇ। ਪਰ ਨਾ ਇੱਕ ਇਹ ਸਾਹਮਣੇ ਗੱਲ ਆਈ ਹੈ ਵੀ ਜਦੋਂ ਕੋਈ ਵੱਡੀ ਕੋਈ ਸੜਕ ਬਣਦੀ ਹੈ ਤਾਂ ਜਿਹੜੀ ਕੰਪਨੀ ਹੈ ਸੜਕ ਬਣਾਉਣ ਵਾਲੀ, ਉਹ ਫਰਮ ਹੈ ਜਿਹੜੀ ਸੜਕਾਂ ਬਣਾਉਣ ਵਾਲੀ, ਵੱਡੇ ਰੋਡ ਬਣਾਉਣ ਵਾਲੀ, ਸਰਕਾਰ ਦੇ ਨਾਲ ਉਹ ਐਗਰੀਮੈਂਟ ਕਰਦੀ ਹੈ ਵੀ ਅਸੀਂ ਜਿੰਨੇ ਦਰਖਤ ਕੱਟਣੇ ਨੇ ਉਨੇ ਹੀ ਦਰਖਤ ਅਸੀਂ ਲਾਉਣੇ ਨੇ।
ਜੀ ਜੀ।
ਬਹੁਤ ਲੋਕਾਂ ਨੂੰ ਇਹ ਗੱਲ ਦਾ ਪਤਾ ਨਹੀਂ, ਜਿਹੜੀਆਂ ਕੰਪਨੀਆਂ ਨੇ ਉਹ ਜ਼ਰੂਰ ਇਹ ਕਰਦੀਆਂ ਨੇ, ਦਾਅਵਾ ਕਰਦੀਆਂ ਨੇ, ਐਗਰੀਮੈਂਟ ਕਰਦੀਆਂ ਨੇ ਕਿ ਜਿੰਨੇ ਅਸੀਂ ਪੇੜ ਕੱਟਾਂਗੇ ਸੜਕ ਬਣਾਉਣ ਲੱਗਿਆ ਜਾਂ ਅਸੀਂ ਜਿਹੜੇ ਪੇੜ ਵੱਢਣੇ ਨੇ ਅਸੀਂ ਪੇੜ ਲਾਵਾਂਗੇ।
ਜੀ।
ਪਰ ਜੇ ਉਹਨਾਂ ਦੀ ਬੇਸ਼ੱਕ ਹੈ ਵੀ ਅਸੀਂ 2 ਲੱਖ ਪੇੜ ਵੱਢਤਾ, 4 ਲੱਖ ਪੇੜ ਵੱਢਤਾ, ਤੇ ਉਹ ਕਦੇ ਉਹ ਪੇੜ ਨਹੀਂ ਲਾਉਂਦੇ। ਮੰਨ ਲਓ ਅੰਬ ਵੱਢਤਾ, ਪਿੱਪਲ ਵੱਢਤਾ, ਬਰੋਟਾ ਵੱਢਤਾ, ਉਹ ਪੇੜ ਨਹੀਂ ਲਾਉਂਦੇ। ਉਹ ਪੇੜ ਲਾਉਂਦੇ ਨੇ, ਉਹ ਪੇੜ ਲਾਉਂਦੇ ਨੇ ਜਿਹਦੀ ਨਾ ਤਾਂ ਕੋਈ ਜੜ ਹੈ, ਨਾ ਕੋਈ ਛਾਂ ਹੈ, ਨਾ ਕੋਈ ਫਲ ਹੈ, ਨਾ ਕੋਈ ਫਰੂਟ ਹੈ।
ਜੀ ਬਿਲਕੁਲ ਸਹੀ।
ਇੱਕ ਗੱਲ ਤਾਂ ਇਹ ਹੋ ਗਈ, ਇੱਥੇ ਬਹੁਤ ਵੱਡੀ ਹੇਰਾਫੇਰੀ ਇਹ ਸੜਕਾਂ ਬਣਾਉਣ ਵਾਲੇ ਕਰਦੇ ਨੇ।
ਜੀ।
ਜਿਹੜਾ ਦੁਖਾਂਤ ਦੀ ਗੱਲ ਹੈ, ਮੁੜ ਕੇ ਉਹ ਝਾੜ ਫੂਸ ਜਾਂ ਚੈਨੀ ਜੇ ਦਰਖਤ ਨੇ ਉਹ ਹਵਾ ਆਈ ਐਵੇਂ ਮੁਰਝਾ ਜਾਂਦੇ ਨੇ, ਹਨਾ।
ਜੀ।
ਚਲੋ ਇਹ ਗੱਲ ਹੋ ਗਈ। ਦੂਜੀ ਗੱਲ ਇਹ ਹੈ ਵੀ ਆਮ ਕਰਕੇ ਜੇ ਅਸੀਂ ਵਿਦੇਸ਼ਾਂ ਦੀ ਗੱਲ ਕਰੀਏ, ਅਸੀਂ ਨਾ ਬਹੁਤ, ਸੁਖਪਾਲ ਜੀ ਮੈਂ ਥੋੜਾ ਤੁਹਾਡੇ ਸਵਾਲ ਤੋਂ ਹਟ ਕੇ ਕਰਾਂ, ਬਹੁਤ ਵਾਰੀ ਹੁੰਦਾ ਕਿ ਅਸੀਂ ਵਿਦੇਸ਼ਾਂ ਦੀ ਅਸੀਂ ਰੀਸ ਕਰਦੇ ਹਾਂ, ਪਰ ਕਰਦੇ ਅਸੀਂ ਪੁੱਠੇ ਪਾਸੇ ਨੂੰ।
ਬਿਲਕੁਲ ਬਿਲਕੁਲ।
ਅਸੀਂ ਉਹਨਾਂ ਦੇ ਕਾਇਦੇ ਕਾਨੂੰਨ, ਉਹਨਾਂ ਦੀ ਵਫਾਦਾਰੀ ਅਸੀਂ ਉਹ ਤਾਂ ਕਦੇ ਵੀ ਨਹੀਂ ਦੇਖਦੇ।
ਜੀ।
ਹੁਣ ਬਹੁਤ ਵਾਰੀ ਵਿਦੇਸ਼ਾਂ ਦੇ ਵਿੱਚ ਹੁੰਦਾ ਕੀ ਹੈ ਵੀ ਜਦੋਂ ਕਿਤੇ ਕੋਈ ਬਿਲਡਿੰਗ ਬਣਾਉਣੀ ਹੈ ਜਾਂ ਕੋਈ ਉਹਨਾਂ ਨੇ ਉਸਾਰੀ ਕਰਨੀ ਹੈ, ਉਹ ਉੱਥੇ ਕਰਦੇ ਨੇ ਵੀ ਜਿੱਥੇ ਜ਼ਮੀਨ ਉਪਜਾਊ ਨਹੀਂ ਹੈ ਉਹ ਉੱਥੇ ਬਿਲਡਿੰਗ ਵਗੈਰਾ ਬਣਾਉਂਦੇ ਨੇ।
ਜੀ।
ਜਾਂ ਕਈ ਵਾਰੀ ਤੁਸੀਂ ਟਾਵਰ ਦੇਖ ਲਓ, ਉਹ ਟਾਵਰ ਉਹ ਦੂਰ ਦੁਰਾਡੇ ਲਾਉਂਦੇ ਨੇ। ਕਦੇ ਵੀ ਸਾਡੇ ਤਾਂ ਇੱਥੇ ਕੀ ਹੈ ਵੀ ਕੋਠਾ ਕੋਈ ਖਾਲੀ ਪਿਆ, ਕੋਈ ਕਮਰਾ ਬਣਿਆ, ਉਹ ਸਾਡੇ ਤਾਂ ਕਮਰੇ ਦੇ ਉੱਪਰ ਇਸ ਪੈਸੇ ਦੇ ਲਾਲਚ ਨੂੰ ਅਸੀਂ ਟਾਵਰ ਲਾ ਲੈਂਦੇ ਹਾਂ।
ਜੀ।
ਤੇ ਉਹਦੇ ਵਿੱਚ ਹੁੰਦਾ ਕੀ ਹੈ ਵੀ ਸਾਡਾ ਜਿਹੜਾ ਨੁਕਸਾਨ ਹੈ, ਹੁਣ ਉਪਜਾਊ ਜ਼ਮੀਨਾਂ ਅਸੀਂ ਜੇ ਇੱਦਾਂ ਹੀ ਉਪਜਾਊ ਜ਼ਮੀਨਾਂ ਦੇ ਅਸੀਂ ਆਪਣੇ ਨੇੜੇ ਤੇੜੇ ਆਪਾਂ ਦੇਖਦੇ ਹਾਂ ਵੀ ਚੰਡੀਗੜ੍ਹ ਦੇ ਨੇੜੇ, ਨਿਊ ਚੰਡੀਗੜ੍ਹ ਦੇ ਵਿੱਚ ਕਿੱਡੀਆਂ ਕਿੱਡੀਆਂ ਬਿਲਡਿੰਗਾਂ ਨੇ, ਉਹ ਜਿਹੜੀਆਂ ਬਿਲਡਿੰਗਾਂ ਬਣੀਆਂ ਨੇ, ਜਿਹੜੀਆਂ ਕਲੋਨੀਆਂ ਬਣੀਆਂ ਨੇ, ਕੰਪਲੈਕਸ ਬਣੇ ਨੇ, ਉਹ ਸਾਰੀ ਉਪਜਾਊ ਜ਼ਮੀਨ ਸੀਗੀ ਹਨਾ।
ਜੀ,
ਉਹ ਵੱਡਾ ਇੱਕ ਅਸੀਂ ਨੁਕਸਾਨ ਕਰ ਲਿਆ। ਤੇ ਉਹ ਫਿਰ ਮਕਾਨ ਤਾਂ ਉਹ ਪੱਕੇ ਬਣਨੇ ਨੇ, ਉਹ ਜ਼ਮੀਨ ਦੇ ਵਿੱਚੋਂ ਮਕਾਨ ਉਹ ਪੱਕੇ ਬਣਨੇ ਨੇ, ਉਹਦਾ ਵੀ ਇੱਕ ਵੱਡਾ ਨੁਕਸਾਨ ਹੈ।
ਜੀ।
ਤੇ ਮੈਨੂੰ ਨਹੀਂ ਲੱਗਦਾ ਵੀ ਜ਼ਿਆਦਾ ਦੂਰ ਅਸੀਂ ਕਣਕ, ਝੋਨਾ ਜਾਂ ਅਸੀਂ ਮੱਕੀ ਹੋਰ ਅਸੀਂ ਫਸਲਾਂ ਦੀਆਂ ਜ਼ਮੀਨਾਂ ਦੇ ਵਿੱਚ ਅਸੀਂ ਉਗਾ ਸਕਾਂਗੇ, ਸਾਡੇ ਤਾਂ ਫਿਰ ਬ੍ਰੈਡ ਹੀ ਖਾਣੇ ਹੋਣਗੇ, ਹਨਾ। ਤੇ ਦੂਜੀ ਜਿਹੜੀ ਇੱਕ ਸੜਕਾਂ ਦੀ ਗੱਲ ਮੈਂ ਪੂਰੀ ਕਰਦੇ ਹਾਂ ਵੀ ਸੜਕਾਂ ਬਣਾਈਆਂ ਜਾ ਰਹੀਆਂ ਨੇ, ਤੇ ਤੁਸੀਂ ਆਮ ਦੇਖੋ ਜਿਹੜੀ ਇੱਕ ਵੱਡਾ ਰੋਡ ਸਾਰੇ ਹਿੰਦੁਸਤਾਨ ਦੇ ਵਿੱਚ ਬਣਦਾ, ਉਹ ਉੱਚਾ ਕਰਕੇ ਬਣਾਇਆ ਜਾ ਰਿਹਾ ਉਹ ਤੁਸੀਂ ਦੇਖ ਲਓ ਵੀ 4-4 5-5 ਫੁੱਟ ਉਹ ਉੱਚਾ ਹੈ,
ਜੀ। ਜਿਹੜਾ ਭਾਰਤਮਾਲਾ ਪ੍ਰੋਜੈਕਟ ਵਾਲਾ ਜੀ।
ਹਾਂ ਚਲੋ ਮੈਂ ਨਾਂ ਤਾਂ ਆਪਾਂ ਚਲੋ ਨਹੀਂ ਉਹ ਕਰ ਸਕਦਾ, ਮੈਨੂੰ ਭਾਰਤਮਾਲਾ ਦੇ ਵਿੱਚ ਕਿਤੇ ਹੋਰ ਤਾਂ ਉਹ ਕੀ ਹੈ ਵੀ ਤੁਸੀਂ <laughs> ਸਮਝਦੇ ਲੋਕਾਂ ਨੂੰ ਵੀ ਪਤਾ ਹੀ ਹੈ, ਉਹ ਜਿਹੜਾ ਰੋਡ ਹੈ ਨਾ ਉਹ ਉੱਚਾ ਕਰਕੇ ਬਣਾ ਰਿਹਾ, ਕਿਉਂਕਿ ਇਹ ਪਾਣੀ ਪ੍ਰਭਾਵਿਤ ਆਪਣਾ ਜਿਹੜਾ ਪੰਜਾਬ ਹੈ ਨਾ, ਇੱਥੇ ਹੜ੍ਹਾਂ ਦੀ ਸਥਿਤੀ ਬਣ ਜਾਂਦੀ ਹੈ ਅਕਸਰ 2-4 ਸਾਲਾਂ ਬਾਅਦ ਬਣ ਜਾਂਦੀ।
ਜੀ। ਜੀ।
ਪਿਛਲੇ ਸਾਲ ਤੁਸੀਂ ਦੇਖਿਆ ਵੀ ਹਾਲਾਤ ਕਿਵੇਂ ਦੇ ਰਹੇ ਨੇ।
ਜੀ ਬਿਲਕੁਲ।
ਤਾਂ ਉਹਦਾ ਕਾਰਨ ਕੀ ਹੈ ਵੀ ਜਿਹੜਾ ਨਿਕਾਸੀ ਹੈ ਪਾਣੀ ਦੀ, ਅੱਗੇ ਜਦੋਂ ਅੰਗਰੇਜ਼ ਕਿਤੇ ਕੋਈ ਸੜਕ, ਕੋਈ ਪੁਲ, ਕੋਈ ਰੇਲਵੇ ਲਾਈਨ ਵਿਛਾਉਂਦੇ ਸੀ ਨਾ, ਉਹ ਪੁਲੀ ਬਕਾਇਦਾ ਉਹਨਾਂ ਨੂੰ ਪਤਾ ਸੀਗਾ ਵੀ ਇੱਥੇ ਉਹ ਮਤਲਬ 20, 50, 100 ਸਾਲ ਬਾਅਦ ਲੰਮਾ ਉਹ ਸੋਚ ਕੇ। ਤੁਸੀਂ ਇਹ ਦੇਖ ਲਓ ਵੀ ਜਿਵੇਂ ਕਿਤੇ ਆਪਾਂ ਚੰਡੀਗੜ੍ਹ ਕਾਲਕਾਂ ਤੋਂ ਆਪਾਂ ਸ਼ਿਮਲੇ ਜਾਈਏ ਤਾਂ ਇੱਥੇ ਤੁਹਾਨੂੰ ਪੁਲੀਆਂ ਮਿਲਣਗੀਆਂ ਬਹੁਤ ਲਾਈਨ ਦੇ ਥੱਲੇ, ਜਾਂ ਪੁਰਾਣੀਆਂ ਜਿਹੜੀਆਂ ਲਾਈਨਾਂ ਨੇ ਉੱਥੇ ਪੁਲੀਆਂ ਮਿਲਣਗੀਆਂ।
ਬਿਲਕੁਲ। ਜੀ।
ਪਰ ਹੁਣ ਇਸ ਤਰ੍ਹਾਂ ਨਹੀਂ ਹੁੰਦਾ, ਹੁਣ ਤਾਂ ਸਗੋਂ ਜਿਹੜੀਆਂ ਪੁਲੀਆਂ ਨੇ ਜਾਂ ਮਾੜੇ ਮੋਟੇ ਚੋਏ ਨੇ ਨਦੀਆਂ ਨੂੰ ਦੱਬਿਆ ਜਾਂਦਾ, ਤੇ ਉਹ ਵੀ ਇੱਕ ਵਰਤਾਰਾ ਬਹੁਤ ਗਲਤ ਹੈ।
ਜੀ।
ਉਹ ਸੜਕ ਤੁਹਾਨੂੰ ਮੈਂ ਦੱਸਾਂ ਵੀ ਉੱਚੀ ਉਹ ਕਰਕੇ ਬਣਾਈ ਜਾ ਰਹੀ ਹੈ, ਤਾਂ ਉਹਦਾ ਵੀ ਖਤਰਾ ਆਉਣ ਵਾਲੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਹੁੰਦਾ ਵੀ ਕਿਤੇ ਹੋ ਸਕਦਾ ਸੈਂਟਰ ਸਰਕਾਰਾਂ ਦੀ ਚਾਲ ਇਹ ਹੋਵੇ ਵੀ ਪੰਜਾਬ ਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਉਲਝਾਇਆ ਜਾਵੇ, ਉਹ ਵੀ ਕੋਈ ਬਹੁਤ ਵਧੀਆ ਨਹੀਂ ਹੈਗਾ।
ਜੀ।
ਚਾਹੀਦਾ ਤਾਂ ਇਹ ਹੈ ਵੀ ਸਾਨੂੰ ਜਿਹੜੀਆਂ ਅਸੀਂ ਬਿਲਡਿੰਗਾਂ ਅਸੀਂ ਬਣਾ ਰਹੇ ਹਾਂ, ਉਹ ਤੁਸੀਂ ਉੱਥੇ ਬਣਾ ਲਓ ਵੀ ਜਿੱਥੇ ਜ਼ਮੀਨ ਉਪਜਾਊ ਨਹੀਂ ਹੈ। ਬਹੁਤ ਖੇਤਰ ਇਹੋ ਜਿਹਾ ਪਿਆ ਜਿੱਥੇ ਬੰਜਰ ਜ਼ਮੀਨਾਂ ਪਈਆਂ ਨੇ।
ਜੀ।
ਹਾਂਜੀ।
ਜੀ, ਸੋ ਅਗਲਾ ਜਿਹੜਾ ਸਾਡਾ ਸਵਾਲ ਇਹ ਹੈ ਜੀ ਵੀ ਪੰਜਾਬ ਜਿਹੜਾ, ਇਹ ਲਾਸਟ ਸਵਾਲ ਹੈ, ਵੀ ਪੰਜਾਬ ਹਮੇਸ਼ਾ ਹੀ ਪੂਰੀ ਦੁਨੀਆ ਦੇ ਵਿੱਚ ਸਲਾਹਿਆ ਤੇ ਪਛਾਣਿਆ ਜਾਂਦਾ, ਜਿਹੜੀ ਦੀ ਬੜੀ ਵੱਡੀ ਪਛਾਣ ਹੈ ਪੰਜਾਬ ਦੀ ਪੂਰੇ ਆਲ ਵਰਲਡ ਦੇ ਵਿੱਚ, ਕਿਉਂਕਿ ਇਸ ਦਾ ਜਿਹੜਾ ਸੱਭਿਆਚਾਰ ਹੈ ਦੇ ਵਿੱਚ ਪੰਜਾਬੀ ਬੋਲੀ ਵੀ ਖਾਸ ਹੈ।
ਹੂੰ ਹੂੰ
ਬੇਸ਼ੱਕ ਵਿਦੇਸ਼ਾਂ ਵਿੱਚ ਤਾਂ ਪੰਜਾਬ ਦੇ ਜਿਹੜੇ ਨੌਜਵਾਨ ਨੇ ਜਾਂ ਪੰਜਾਬੀ ਸੂਰਮੇ ਨੇ ਪੰਜਾਬੀ ਦਾ ਝੰਡਾ ਜਿਹੜਾ ਬੁਲੰਦ ਕਰ ਰਹੇ ਨੇ, ਤੇ ਜਦ ਕਿ ਸਾਡੇ ਘਰਾਂ ਦੇ ਵਿੱਚ ਪੰਜਾਬੀ ਬੋਲੀ ਨੂੰ ਵਿਸਾਰਿਆ ਜਾ ਰਿਹਾ।
ਹੂੰ
ਉਹਦੇ ਵਿੱਚ ਇਹ ਹੈ ਵੀ ਪੰਜਾਬੀ ਬੋਲੀ ਨੂੰ ਵਿਸਾਰ ਕੇ ਹਿੰਦੀ ਤੇ ਅੰਗਰੇਜ਼ੀ ਇਸ ਬੋਲੀ ਨੂੰ ਤਰਜੀਹ ਦੇ ਆਧਾਰ ਤੇ ਮਤਲਬ ਜਿਹੜੇ ਸਾਡੇ ਅੱਜ ਦੇ ਜਿਹੜੀ ਨੌਜਵਾਨੀ ਹੈ ਜਾਂ ਬੱਚੇ ਆ, ਉਹ ਇਸ ਨੂੰ ਅੱਗੇ ਪੰਜਾਬੀ ਤੇ ਅੰਗਰੇਜ਼ੀ ਨੂੰ ਅੱਗੇ ਲੈ ਕੇ ਆ ਰਹੇ ਨੇ, ਪੰਜਾਬੀ ਨੂੰ ਵਿਸਾਰ ਕੇ ਹਿੰਦੀ ਤੇ ਅੰਗਰੇਜ਼ੀ ਨੂੰ।
ਹੂੰ ਹੂੰ।
ਸੋ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕੀ ਤੁਹਾਡੇ ਕੀ ਵਿਚਾਰ ਨੇ, ਕੀ ਸੋਚਦੇ ਹੋ ਤੁਸੀਂ?
ਸੁਖਪਾਲ ਜੀ, ਗੱਲ ਇਹ ਹੈ ਵੀ ਅਸੀਂ ਨਾ ਕਾਫੀ ਹੱਦ ਤੱਕ ਅਸੀਂ ਲਾਈ ਲੱਗ ਗਏ।
ਜੀ।
ਅਸੀਂ ਨਾ ਰੀਸ ਬਹੁਤ ਛੇਤੀ ਕਰਦੇ ਹਾਂ, ਰੀਸ ਅਸੀਂ ਬੜੀ ਜਲਦੀ ਕਰ ਲੈਂਦੇ ਹਾਂ, ਤੇ ਪਰ ਇਹ ਕੋਈ ਬਹੁਤ ਵਧੀਆ ਗੱਲ ਨਹੀਂ ਹੈਗੀ। ਹੁਣ ਜਿਵੇਂ ਤੁਸੀਂ ਸਾਊਥ ਦੇ ਸੂਬਿਆਂ ਦੇ ਵਿੱਚ ਤੁਸੀਂ ਚੱਲ ਜਾਓ, ਉਹ ਆਪਣੇ ਸੱਭਿਆਚਾਰ ਦੇ ਨਾਲ ਹਨਾ ਉਹ ਜੁੜੇ ਨਹੀਂ।
ਬਿਲਕੁਲ।
ਠੀਕ ਹੈ ਵੀ ਅਸੀਂ ਸੱਭਿਆਚਾਰ ਦੇ ਨਾਲ ਅਸੀਂ ਇਹ ਨਹੀਂ ਕਹਿ ਸਕਦੇ ਵੀ ਤੁਸੀਂ ਚਾਦਰਾ ਲਾ ਕੇ ਜਾਓ ਸਕੂਲ, ਕਾਲਜਾਂ, ਯੂਨੀਵਰਸਿਟੀ ਚਾਦਰਾ ਲਾ ਕੇ ਜਾਓ ਜਾਂ ਕੁੜਤਾ ਪਜਾਮਾ ਪਾ ਕੇ ਜਾਓ।
ਜੀ।
ਠੀਕ ਹੈ ਵੀ ਠੀਕ ਹੈ, ਸਮੇਂ ਦੇ ਅਨੁਸਾਰ ਸਾਨੂੰ ਬਦਲਣਾ ਚਾਹੀਦਾ, ਪਰ ਇੰਨਾ ਵੀ ਨਹੀਂ ਬਦਲਣਾ ਚਾਹੀਦਾ ਵੀ ਤੁਸੀਂ ਆਪਣੀ ਮਾਂ ਬੋਲੀ ਨੂੰ ਬਿਲਕੁਲ ਵਿਸਾਰ ਦਿਓ, ਭੁੱਲ ਜਾਓ ਤੁਸੀਂ, ਹਨਾ।
ਜੀ।
ਤੇ ਹੈ ਕਿ ਕਾਰਨ ਕੀ ਹੈ ਵੀ ਕੰਪੀਟੀਸ਼ਨ ਦਾ ਜਿਹੜਾ ਯੁੱਗ ਹੈ, ਕਿਉਂਕਿ ਅੰਗਰੇਜ਼ੀ ਨੂੰ ਇੱਥੇ ਬੜਾ ਹਊਆ ਸਮਝਿਆ ਜਾਂਦਾ।
ਜੀ।
ਆਮ ਕਰਕੇ ਤੁਸੀਂ ਦੇਖਿਆ, ਅਸੀਂ ਕਈ ਵਾਰੀ ਦਫ਼ਤਰਾਂ ਦੇ ਵਿੱਚ ਜਾਂਦੇ ਹਾਂ ਅਫਸਰਾਂ ਦੇ ਨਾਲ, ਜੇ ਕਿਤੇ ਦੋ ਲਫ਼ਜ਼ ਤੁਸੀਂ ਅੰਗਰੇਜ਼ੀ 'ਚ ਬੋਲੋ, ਚੰਗੇ ਚੰਗੇ ਵੱਡੇ ਤੋਂ ਵੱਡੇ ਅਫਸਰ ਦੀ ਜਿਹੜੀ ਫੂਕ ਨਿਕਲ ਜਾਂਦੀ ਹੈ।
ਜੀ।
ਤੇ ਉਹ ਵੱਡਾ ਇੱਕ ਵਰਤਾਰਾ। ਤਾਂ ਕਈ ਵਾਰੀ ਇਹ ਲੱਗਦਾ ਵੀ ਜਿਹੜੇ ਲੋਕ ਨੇ ਉਹਨਾਂ ਲਈ ਇਹ ਲੱਗਦਾ ਵੀ ਅੰਗਰੇਜ਼ੀ ਉਹ ਸਾਡੀ ਮੇਨ ਹੈ। ਮੈਂ ਕੋਈ ਅੰਗਰੇਜ਼ੀ ਦਾ ਕੋਈ ਦੋਖੀ ਨਹੀਂ, ਵਿਰੋਧੀ ਨਹੀਂ ਹੈਗਾ, ਸਾਨੂੰ ਚਾਹੀਦੀ ਹੈ ਭਾਸ਼ਾ, ਪਰ ਅਸੀਂ ਨਾ ਆਪਣੀ ਪੰਜਾਬੀ ਨਾਲੋਂ ਟੁੱਟ ਗਏ ਹਾਂ।
ਜੀ।
ਖਾਸ ਕਰਕੇ ਅਸੀਂ ਜੇ ਕਿਤੇ ਦੂਜੇ ਸੂਬੇ ਤੋਂ, ਜਿਵੇਂ ਆਪਾਂ ਦੇਖਦੇ ਯੂਪੀ ਬਿਹਾਰ ਵਾਲੇ, ਅਸੀਂ ਉਹ ਕਦੇ ਵੀ ਨਹੀਂ, ਉਹ ਪੰਜਾਬੀ ਨਹੀਂ ਕਦੇ ਬੋਲਣਗੇ, ਉਹ ਹਿੰਦੀ ਉਹ ਬੋਲਣਗੇ ਆਪਣੀ। ਜਾਂ ਮੈਨੂੰ ਵਿਦੇਸ਼ਾਂ ਦੀ ਧਰਤੀ ਤੇ ਵੀ ਜਾਣ ਦਾ ਮੈਨੂੰ ਮੌਕਾ ਮਿਲਿਆ, ਤਾਂ ਉੱਥੇ ਮੈਂ ਦੇਖਿਆ ਵੀ ਉਹ ਲੋਕ ਆਪਣੀ ਬੋਲੀ ਦੇ ਨਾਲ ਜੁੜੇ ਹੋਏ ਨੇ। ਬੇਸ਼ੱਕ ਤੁਸੀਂ ਅਨਪੜ੍ਹ ਕਹਿ ਲਓ, ਜੋ ਮਰਜ਼ੀ ਕਹਿ ਲਓ, ਅੰਗਰੇਜ਼ੀ ਨੂੰ ਮੂੰਹ ਨਹੀਂ ਮਾਰਨਾ, ਹਿੰਦੀ ਨੂੰ ਮੂੰਹ ਨਹੀਂ ਮਾਰਨਾ, ਉਹਨਾਂ ਨੇ ਆਪ ਦੀ ਭਾਸ਼ਾ ਦੇ ਵਿੱਚ ਹੀ ਗੱਲ ਕਰਨੀ, ਤੁਹਾਨੂੰ ਸਮਝ ਲੱਗੇ ਨਾ ਲੱਗੇ ਉਹ ਗੱਲ ਵੱਖ ਹੈ।
ਜੀ।
ਕਿਉਂਕਿ ਹੁਣ ਹੋਇਆ ਕੀ ਹੈ ਵੀ ਖਾਸ ਕਰਕੇ ਜਿਹੜਾ ਕੋਆਪਰੇਟਿਵ ਘਰਾਣੇ ਦੇ ਸਕੂਲ ਨੇ, ਕਿਉਂਕਿ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਬੜੀਆਂ ਬਿਜ਼ਨਸ ਦਾ ਇੱਕ ਬਣ ਗਈਆਂ, ਸਿਸਟਮ ਬਣ ਗਿਆ ਬਿਜ਼ਨਸ ਦਾ। ਹਾਂ, ਬਿਜ਼ਨਸ ਦਾ ਇੱਕ ਸਮਝ ਲਓ ਵੀ ਇਹਨਾਂ ਨੂੰ ਹੱਲ ਲੱਭ ਗਿਆ। ਜਿਵੇਂ ਹਸਪੀਟਲ ਹੋ ਗਏ, ਸਕੂਲ ਹੋ ਗਏ, ਹਨਾ, ਇਹ ਬਿਜ਼ਨਸ ਦਾ ਇੱਕ ਜ਼ਰੀਆ ਹੈ ਬਹੁਤ ਵੱਡਾ, ਸਕੂਲ ਬਹੁਤ ਵੱਡਾ ਬਿਜ਼ਨਸ ਦਾ ਜ਼ਰੀਆ ਹੈ। ਤਾਂ ਇਹ ਕਾਰਨ ਇਹ ਹੋ ਗਿਆ ਵੀ ਅਸੀਂ ਨਾ, ਜੇ ਕਿ ਤੁਸੀਂ ਰੱਜੇ ਪੁੱਜੇ ਹੋ, ਤੁਸੀਂ ਚਾਰ ਪੈਸੇ ਤੁਹਾਡੇ ਕੋਲ ਇਨਕਮ ਹੈ, ਅਸੀਂ ਤਾਂ ਸਰਕਾਰੀ ਸਕੂਲਾਂ 'ਚ ਅਸੀਂ ਪੜ੍ਹਾਉਣਾ ਨਹੀਂ ਚਾਹੁੰਦੇ ਬੱਚਿਆਂ ਨੂੰ, ਬਲਕਿ ਸਰਕਾਰੀ ਸਕੂਲ ਦੇ ਵਿੱਚ ਜਾਂਦਿਆਂ ਨੂੰ ਤੁਸੀਂ ਪੰਜਾਬੀ ਸਿੱਖੋਗੇ।
ਜੀ।
ਹੁਣ ਸ਼ਾਇਦ ਗੱਲ ਉਹ ਲੱਗੇ ਥੋੜ੍ਹੀ। ਮੇਰੀ ਗੁੜੀਆ ਪੜ੍ਹਦੀ ਹੈ, ਉਹ 7ਵੀਂ ਕਲਾਸ ਦੇ ਵਿੱਚ ਹੋ ਗਈ ਤੇ ਉਹਨੂੰ ਉਹ ਪੰਜਾਬੀ ਦੇ ਵਿੱਚ 1 2 3 ਏਦਾਂ ਗਿਣਤੀ ਨਹੀਂ ਬੋਲ ਸਕਦੀ, ਅੰਗਰੇਜ਼ੀ ਦੇ ਵਿੱਚ ਉਹਨੂੰ ਸਾਰੀ ਗਿਣਤੀ ਆਉਂਦੀ।
ਜੀ। ਜੀ।
ਤੇ ਅਸੀਂ ਵੀ ਕਿਤੇ ਨਾ ਕਿਤੇ ਸਾਨੂੰ ਵੀ ਇਹ ਲੱਗਦਾ ਸੀ, ਅਸੀਂ ਵੀ ਉਸੇ ਲਾਈਨ ਦੇ ਵਿੱਚ ਹਾਂ, ਸਾਨੂੰ ਇਹ ਲੱਗਦਾ ਹੁੰਦਾ ਵੀ ਸਾਡੇ ਬੱਚੇ ਕਿਤੇ ਪਿੱਛੇ ਨਾ ਰਹਿ ਜੇ, ਅਸੀਂ ਕਿਸੇ ਤੋਂ ਪਿੱਛੇ ਨਾ ਰਹਿ ਜੇ। ਹੁਣ ਸੁਖਪਾਲ ਜੀ ਕਰਦੇ ਆ ਕੀ ਹੈ ਵੀ ਚਲੋ ਸਾਨੂੰ ਇਹ ਲੱਗਦਾ ਹੁੰਦਾ ਵੀ ਸਾਡੀ ਤਾਂ ਜਿਹੜੀ ਕੱਟ ਗਈ ਠੀਕ ਹੈ, ਅਸੀਂ ਆਪਦੇ ਬੱਚਿਆਂ ਵਾਸਤੇ ਕਰਦੇ ਹਾਂ ਆਪਦੇ, ਤਾਂ ਇਹ ਵੀ ਕੋਈ ਅਸੀਂ ਤਾਂ ਖਾਸ ਕਰਕੇ ਸਾਡੀ ਆਪਣੀ ਕੋਸ਼ਿਸ਼ ਆ ਵੀ ਅਸੀਂ ਘਰ ਦੇ ਵਿੱਚ ਅਸੀਂ ਪੰਜਾਬੀ ਬੋਲਦੇ ਹਾਂ। ਮੇਰੇ ਦੋਵੇਂ ਬੱਚੇ ਅਸੀਂ ਪੰਜਾਬੀ ਦੇ ਵਿੱਚ ਅਸੀਂ ਗੱਲ ਕਰਦੇ ਹਾਂ, ਮੈਸੇਜ ਪੰਜਾਬੀ 'ਚ ਅਸੀਂ ਕੋਸ਼ਿਸ਼ ਹੁੰਦੀ ਹੈ, ਪਰ ਸਾਨੂੰ ਘੱਟੋ ਘੱਟ ਜਿਹੜੇ ਆਪਾਂ ਨੇ ਕਈ ਵਾਰੀ ਬੁੱਧੀਜੀਵੀ ਵੀ ਜਿਹੜੇ ਉਹ ਕਾਫੀ ਹੱਦ ਤੱਕ ਤਾਂ ਠੀਕ ਹੈ ਵੀ ਸਟੇਜਾਂ ਤੇ ਤਾਂ ਬੋਲਣਗੇ, ਕਿਤਾਬਾਂ 'ਚ ਬੋਲਣਗੇ, ਚੈਨਲਾਂ ਤੇ ਬੋਲਣਗੇ, ਅੱਜ ਕੱਲ੍ਹ ਤਾਂ ਆਮ ਹੀ ਜਣਾ ਖਣਾ ਮੇਰੇ ਵਰਗਾ ਬੁੱਧੀਜੀਵੀ ਬਣਿਆ ਫਿਰਦਾ ਹਨਾ ਚੈਨਲਾਂ ਤੇ, ਤੇ ਉਹ ਜ਼ਰੂਰ ਬੋਲਣਗੇ, ਪਰ ਆਪ ਦੇ ਜਿਹੜੇ ਉਹਨਾਂ ਦੇ ਘਰੇ ਜਾ ਕੇ ਅਸੀਂ ਕਈ ਵਾਰੀ ਦੇਖਿਆ ਵੀ ਉਹ ਵੀ ਅੰਗਰੇਜ਼ੀ ਦੇ ਵਿੱਚ ਫਿਰ ਗੱਲਬਾਤ ਕਰਦੇ ਹੁੰਦੇ ਨੇ।
ਬਿਲਕੁਲ ਜੀ। ਜੀ।
ਤੇ ਮੈਂ ਤਾਂ ਤੁਹਾਡੇ ਜ਼ਰੀਏ ਚੈਨਲ ਦੇ ਜ਼ਰੀਏ ਕੋਸ਼ਿਸ਼ ਬੇਨਤੀ ਕਰੂੰਗਾ ਵੀ ਕੋਸ਼ਿਸ਼ ਕਰੋ ਸਾਰੇ ਜਾਣੇ ਆਪਾਂ ਪੰਜਾਬੀ ਦੇ ਵਿੱਚ, ਖਾਸ ਕਰਕੇ ਆਪਾਂ ਜਦੋਂ ਘਰੇ ਗੱਲ ਕਰਦੇ ਹਾਂ ਉਦੋਂ ਤਾਂ ਆਪਣੇ ਪਰਿਵਾਰਾਂ ਦੇ ਵਿੱਚ, ਮਿੱਤਰ ਪਿਆਰਿਆਂ ਦੇ ਵਿੱਚ ਜ਼ਰੂਰ ਅਸੀਂ, ਕਿਉਂਕਿ ਬੋਲੀ ਦੇ ਨਾਲ ਟੁੱਟਣਾ ਮੁੜ ਕੇ ਅਸੀਂ ਜੁੜਨਾ ਕੋਈ ਨਹੀਂ। ਜੇ ਸਾਡੀ ਬੋਲੀ ਉਹ ਚੱਲ ਗਈ ਫਿਰ ਤਾਂ ਹਨਾ, ਤੇ ਫਿਰ ਤਾਂ ਖਤਮ ਹੀ ਹੋ ਜਾਊਗਾ ਹਨਾ।
ਬਿਲਕੁਲ ਜੀ, ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਅਵਤਾਰ ਨਗਲੀਆ ਜੀ। ਅੱਜ ਤੁਸੀਂ Sabab Media ਦੇ ਚੈਨਲ ਦੇ ਪ੍ਰੋਗਰਾਮ Baata Mulakatan ਦੇ ਵਿੱਚ ਜਿਹੜੇ ਪੰਜਾਬ ਦੇ ਮੌਜੂਦਾ ਹਾਲਾਤ ਤੇ ਹੋਰ ਵੱਖ-ਵੱਖ ਵਿਸ਼ਿਆਂ ਤੇ ਜੋ ਆਪਾਂ ਗੱਲਬਾਤ ਕੀਤੀ, ਉਹਦੇ ਬਹੁਤ ਹੀ ਵਧੀਆ ਤੁਸੀਂ ਸੁਚੱਜੇ ਢੰਗ ਨਾਲ ਨੇ ਜਿਹੜੇ ਇਹਦੇ ਜਿਹੜੇ ਜਵਾਬ ਦਿੱਤੇ ਨੇ।
ਜੀ,
ਸੋ ਅਸੀਂ ਫਿਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਇਸ ਤਰ੍ਹਾਂ ਸਰੋਤਿਓ, ਜਿਹੜਾ ਤੁਸੀਂ Sabab Media channel ਦੇਖ ਰਹੇ ਹੋ, ਇਹਦਾ ਪ੍ਰੋਗਰਾਮ ਸੀ ਜਿਹੜਾ Baata Mulakatan, ਇਹਦੇ ਵਿੱਚ ਤੁਸੀਂ ਅੱਜ ਅਵਤਾਰ ਨਗਲੀਆਂ ਜੀ ਨਾਲ ਅਸੀਂ ਗੱਲਬਾਤ ਕੀਤੀ। ਸੋ ਇਹਨਾਂ ਨੇ ਬਹੁਤ ਹੀ ਵਧੀਆ ਢੰਗ ਨਾਲ ਜਿਹੜੇ ਸਾਡੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਨੇ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਅੱਜ ਦਾ ਜਿਹੜਾ ਪ੍ਰੋਗਰਾਮ Baata Mulakatan ਵਧੀਆ ਲੱਗੂਗਾ। ਜੇਕਰ ਤੁਹਾਨੂੰ ਇਹ ਸਾਡਾ ਪ੍ਰੋਗਰਾਮ ਵਧੀਆ ਲੱਗਿਆ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਨੂੰ ਅੱਗੇ ਤੁਸੀਂ ਸ਼ੇਅਰ ਵੀ ਕਰ ਸਕਦੇ ਹੋ। ਸੋ ਅੱਗੇ ਤੋਂ ਅਸੀਂ ਫਿਰ ਤੁਹਾਡੇ ਵਾਸਤੇ ਕੋਈ ਨਵਾਂ ਪ੍ਰੋਗਰਾਮ ਇੱਦਾਂ ਦਾ ਹੀ ਲੈ ਕੇ ਆਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ ਜੀ। ਸਤਿ ਸ੍ਰੀ ਅਕਾਲ ਜੀ।